ਸੋ ਲੋਕ ਸਭਾ ਚੋਣਾਂ ਦਾ ਬਿਗੁਲ ਪੂਰੇ ਦੇਸ਼ ਦੇ ਵਿੱਚ ਵੱਜ ਚੁੱਕਿਆ ਹੈ। ਜੇਕਰ ਗੱਲ ਕਰੀਏ ਪੰਜਾਬ ਦੀ ਤਾਂ ਵੱਖ-ਵੱਖ ਸਿਆਸੀ ਪਾਰਟੀਆਂ ਆਪੋ ਆਪਣੇ ਉਮੀਦਵਾਰ ਮੈਦਾਨ ਦੇ ਵਿੱਚ ਉਤਾਰ ਰਹੀਆਂ ਨੇ। ਕੁਝ ਸਮਾਂ ਪਹਿਲਾਂ ਹੀ ਗੁਰਦਾਸਪੁਰ ਦੀ ਰਾਜਨੀਤੀ ਨੇ ਇੱਕ ਵਾਰ ਫਿਰ ਨਵੀਂ ਕਰਵਟ ਲਈ, ਜਦੋਂ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਗੁਰਦਾਸਪੁਰ ਦੇ ਸਭ ਤੋਂ ਪੁਰਾਣੇ ਨੇਤਾ ਜਾਂ ਵਲੰਟੀਅਰ ਵੀ ਅਸੀਂ ਕਹਿ ਸਕਦੇ ਹਾਂ, ਡਾਕਟਰ ਕਮਲਜੀਤ ਸਿੰਘ KJ ਦੀ ਘਰ ਵਾਪਸੀ ਹੁੰਦੀ ਹੈ। ਡਾਕਟਰ ਸੰਦੀਪ ਪਾਠਕ ਜਿਹੜੇ ਰਾਜ ਸਭਾ ਮੈਂਬਰ ਨੇ, ਉਹ ਔਰ ਤਮਾਮ ਸੀਨੀਅਰ ਲੀਡਰਸ਼ਿਪ ਡਾਕਟਰ ਕਮਲਜੀਤ ਸਿੰਘ KJ ਸਾਹਿਬ ਨੂੰ ਪਾਰਟੀ ਦੇ ਵਿੱਚ ਵਾਪਸ ਲੈ ਕੇ ਆਉਂਦੇ ਨੇ। ਇਹ ਉਹ ਸ਼ਖਸੀਅਤ ਨੇ ਜਿਨ੍ਹਾਂ ਨੇ ਜਦੋਂ ਆਮ ਆਦਮੀ ਪਾਰਟੀ ਦਾ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਕੋਈ ਨਾਂ ਹੀ ਨਹੀਂ ਸੀਗਾ, ਤਾਂ ਪਹਿਲਾ ਸ਼ਖਸ ਸੀਗਾ ਜਿਸ ਨੇ ਆਮ ਆਦਮੀ ਪਾਰਟੀ ਦਾ ਝੰਡਾ ਬੁਲੰਦ ਕੀਤਾ ਸੀਗਾ। ਇੱਕ ਵਾਰ ਫੇਰ ਘਰ ਵਾਪਸੀ ਦੇ ਬਾਅਦ ਡਾਕਟਰ ਸਾਹਿਬ ਸਾਡੇ ਨਾਲ ਗੱਲਬਾਤ ਕਰਨ ਲਈ ਤਿਆਰ ਨੇ। ਲੋਕ ਸਭਾ ਚੋਣਾਂ ਨੂੰ ਲੈ ਕੇ ਅਸੀਂ ਮੇਨ ਅੱਜ ਗੱਲਬਾਤ ਇਹਨਾਂ ਨਾਲ ਕਰਾਂਗੇ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਤੁਹਾਨੂੰ ਮੁਬਾਰਕਾਂ ਜੀ ਘਰ ਵਾਪਸੀ ਦੀਆਂ।
ਧੰਨਵਾਦ ਜੀ, ਧੰਨਵਾਦ ਬਹੁਤ ਜਨਾਬ।
ਡਾਕਟਰ ਸਾਹਿਬ, ਦੱਸੋ ਜੀ, ਲੋਕ ਸਭਾ ਚੋਣਾਂ ਆ ਗਈਆਂ ਵਾ, ਡਾਕਟਰ ਕਮਲਜੀਤ ਸਿੰਘ KJ ਦੇ ਆਉਣ ਨਾਲ ਪਾਰਟੀ ਵਰਕਰਾਂ ਦੇ ਵਿੱਚ ਵੀ ਬਟਾਲਾ ਟੂ ਪਠਾਨਕੋਟ ਬੜੀ ਖੁਸ਼ੀ ਪਾਈ ਜਾ ਰਹੀ ਹੈ। ਸਰ, ਕੀ ਕਰਨ ਜਾ ਰਹੇ ਹੋ ਅਗਲੇ ਦਿਨਾਂ 'ਚ?
ਬਿਲਕੁਲ ਜੀ, ਮੇਰੀ ਘਰ ਵਾਪਸੀ ਡਾਕਟਰ ਸੰਦੀਪ ਪਾਠਕ ਜੀ, ਭਗਵੰਤ ਮਾਨ ਜੀ ਨੇ ਕਰਵਾਈ ਹੈ ਔਰ ਉਹਦੇ ਤੋਂ ਬਾਅਦ ਜਿਹੜੇ ਲੋਕ ਸਭਾ ਹਲਕਾ ਗੁਰਦਾਸਪੁਰ ਦੇ ਸਾਰੇ ਵਲੰਟੀਅਰਾਂ ਦੇ ਵਿੱਚ ਬੜੀ ਖੁਸ਼ੀ ਦੀ ਲਹਿਰ ਹੈ, ਕਿਉਂਕਿ ਮੈਂ ਸ਼ੁਰੂਆਤ ਦੇ ਵਿੱਚੋਂ ਸ਼ੁਰੂਆਤੀ ਵਲੰਟੀਅਰ ਹਾਂ ਆਮ ਆਦਮੀ ਪਾਰਟੀ ਦਾ ਔਰ ਮੈਂ ਪੂਰੇ ਡਿਸਟ੍ਰਿਕਟ ਗੁਰਦਾਸਪੁਰ ਔਰ ਡਿਸਟ੍ਰਿਕਟ ਪਠਾਨਕੋਟ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ ਬਹੁਤ ਕੰਮ ਕੀਤਾ ਔਰ ਮੈਨੂੰ ਪਾਰਟੀ ਨੇ ਜਿੱਥੇ ਵੀ ਭੇਜਿਆ, ਜਿਹੜਾ ਵੀ ਕੰਮ ਦਿੱਤਾ, ਮੈਂ ਉਹਨੂੰ ਹਮੇਸ਼ਾ ਖਿੜੇ ਮੱਥੇ ਕਰਕੇ ਪੰਜਾਬ ਦੇ ਵਿੱਚ ਉਹਨੂੰ ਨੰਬਰ 1 ਤੇ ਰੱਖਿਆ ਔਰ ਪਾਰਟੀ ਨੇ ਵੀ ਮੈਨੂੰ ਸਮੇਂ-ਸਮੇਂ ਸਿਰ ਜਿਹੜਾ ਹੈਗਾ ਮੇਰੀਆਂ ਸੇਵਾਵਾਂ ਨੂੰ ਦੇਖਦੇ ਹੋਏ ਮੈਨੂੰ ਹਲਕਾ ਕਾਦੀਆਂ ਦਾ ਇੰਚਾਰਜ ਲਗਾਇਆ। ਇਹਦੇ ਨਾਲ ਨਾਲ ਮੈਨੂੰ ਲੋਕ ਸਭਾ ਹਲਕਾ ਗੁਰਦਾਸਪੁਰ ਦੇ ਪਠਾਨਕੋਟ, ਭੋਆ ਔਰ ਸੁਜਾਨਪੁਰ ਦੇ ਤਿੰਨੇ ਹਲਕਿਆਂ ਦਾ ਅਬਜ਼ਰਵਰ ਲਗਾਇਆ। ਮੁਕੇਰੀਆਂ ਦਾ ਅਬਜ਼ਰਵਰ ਮੈਨੂੰ ਨਿਯੁਕਤ ਕੀਤਾ, ਹਲਕਾ ਸ਼੍ਰੀ ਹਰਗੋਬਿੰਦਪੁਰ ਦਾ ਮੈਨੂੰ ਅਬਜ਼ਰਵਰ ਨਿਯੁਕਤ ਕੀਤਾ ਔਰ ਪੰਜਾਬ ਦੇ ਵਿੱਚੋਂ ਮੈਨੂੰ ਡਾਕਟਰਸ ਵਿੰਗ ਦਾ ਵਾਈਸ ਪ੍ਰੈਜ਼ੀਡੈਂਟ ਲਗਾਇਆ ਸੀਗਾ। ਸੋ ਮੈਂ ਨਿਸ਼ਠਾ ਦੇ ਨਾਲ ਪਾਰਟੀ ਲਈ ਕੰਮ ਕਰਦਾ ਰਿਹਾ ਔਰ ਹੁਣ ਘਰ ਵਾਪਸੀ ਦੇ ਬਾਅਦ ਆਮ ਆਦਮੀ ਪਾਰਟੀ ਔਰ ਸਾਰੇ ਵਲੰਟੀਅਰਾਂ ਦੇ ਵਿੱਚ ਬਹੁਤ ਖੁਸ਼ੀ ਦੀ ਲਹਿਰ ਹੈ ਕਿ ਡਾਕਟਰ KJ Singh, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਨੂੰ ਇੱਥੇ ਸਟੈਂਡ ਕੀਤਾ, ਉਹ ਵਾਪਸ ਆ ਗਏ ਨੇ। ਇਹਦੇ ਨਾਲ ਸਾਰਿਆਂ ਦਾ ਮਨੋਬਲ ਜਿਹੜਾ ਹੈਗਾ ਬਹੁਤ ਉੱਚਾ ਹੋਇਆ।
ਸਰ, ਲੋਕ ਸਭਾ ਚੋਣਾਂ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਸਿਆਸੀ ਹਲਕਿਆਂ ਦੇ ਵਿੱਚ ਇਹ ਵੀ ਚਰਚਾ ਚੱਲ ਰਹੀ ਹੈ ਵੀ ਡਾਕਟਰ ਕਮਲਜੀਤ ਸਿੰਘ KJ ਵੀ ਆਪਣੀ ਵੱਡੀ ਦਾਅਵੇਦਾਰੀ ਪੇਸ਼ ਕਰ ਰਹੇ, ਇਸ ਗੱਲ ਵਿੱਚ ਕਿੰਨੀ ਕੁ ਸੱਚਾਈ ਹੈ ਜੀ?
ਬਿਲਕੁਲ ਜੀ, ਮੈਂ ਹੁਣ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਦਾ ਮੈਂ ਇੱਥੇ ਕੰਮ ਕੀਤਾ ਹੈਗਾ, ਬਿਲਕੁਲ ਮੈਂ ਆਪਣੀ ਦਾਅਵੇਦਾਰੀ ਪਾਰਟੀ ਹਾਈ ਕਮਾਂਡ ਅੱਗੇ ਰੱਖੀ ਹੈ, ਕਿਉਂਕਿ ਮੈਂ ਪੂਰੇ ਲੋਕ ਸਭਾ ਹਲਕਾ ਗੁਰਦਾਸਪੁਰ ਦੇ ਵਿੱਚ ਕੰਮ ਕੀਤਾ। ਜ਼ਿਲ੍ਹਾ ਪਠਾਨਕੋਟ ਜਿਹੜਾ ਹੈਗਾ, ਜਿਹਦੇ ਵਿੱਚ ਤਿੰਨ ਹਲਕੇ ਨੇ, ਉਹ ਮੇਰੀ ਜਨਮ ਭੂਮੀ ਹੈ। ਉੱਥੇ ਮੈਂ ਜਨਮਿਆ, ਉੱਥੇ ਮੈਂ ਵੱਡਾ ਹੋਇਆ, ਉੱਥੇ ਮੇਰੇ ਦੋਸਤ ਨੇ, ਉੱਥੇ ਮੇਰੇ ਕਲਾਸ ਫੈਲੋ ਨੇ, ਉੱਥੇ ਮੇਰੇ ਰਿਸ਼ਤੇਦਾਰ ਨੇ। ਔਰ ਜ਼ਿਲ੍ਹਾ ਗੁਰਦਾਸਪੁਰ ਜਿਹਦੇ ਵਿੱਚ ਛੇ ਹਲਕੇ ਨੇ, ਇਹ ਮੇਰੀ ਕਰਮ ਭੂਮੀ ਹੈ। ਪਿਛਲੇ 25 ਸਾਲਾਂ ਤੋਂ ਮੈਂ ਇੱਥੇ as a doctor, as a surgeon, as a Aam Aadmi Party volunteer ਔਰ ਸਮਾਜ ਸੇਵੀ ਦੇ ਤੌਰ 'ਤੇ ਮੈਨੂੰ ਜਾਣਿਆ ਜਾਂਦਾ ਹੈਗਾ। ਸੋ ਦੋਨਾਂ ਡਿਸਟ੍ਰਿਕਾਂ ਦੇ ਵਿੱਚ ਜਿਹੜੀ ਮੇਰੀ ਮਜ਼ਬੂਤ ਪਕੜ ਹੈਗੀ, ਆਮ ਆਦਮੀ ਪਾਰਟੀ ਦੇ ਨਾਲ ਨਾਲ ਆਮ ਲੋਕ ਜਿਹੜੇ ਹੈਗੇ ਉਹ ਡਾਕਟਰ ਕਮਲਜੀਤ ਸਿੰਘ KJ ਨੂੰ ਪਿਆਰ ਕਰਦੇ ਨੇ। ਔਰ ਮੈਂ ਪਾਰਟੀ ਹਾਈ ਕਮਾਂਡ ਨੂੰ ਇਹ ਬੇਨਤੀ ਕਰਾਂਗਾ ਕਿ ਪਾਰਟੀ ਹਾਈ ਕਮਾਂਡ ਜੇ ਅਗਰ ਡਾਕਟਰ KJ Singh ਨੂੰ ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਉਤਾਰਦੀ ਹੈ ਤੇ 100% ਜਿਹੜੀ ਹੈਗੀ ਇਹ ਟਿਕਟ ਜਿੱਤੇਗੀ ਔਰ ਮੈਂ ਇਹ ਟਿਕਟ ਜਿੱਤ ਕੇ ਪਾਰਟੀ ਦੀ ਝੋਲੀ ਵਿੱਚ ਪਾਵਾਂਗਾ। ਇਹਦੇ ਵਿੱਚ ਵੱਡਾ ਕਾਰਨ ਇਹ ਹੈਗਾ ਕਿ ਮੈਂ ਲੋਕ ਸਭਾ ਹਲਕਾ ਗੁਰਦਾਸਪੁਰ ਦੇ ਸਾਰੇ ਦੇ ਸਾਰੇ ਹਲਕਿਆਂ ਨੂੰ ਕਵਰ ਕਰਦਾ ਹੈਗਾ ਔਰ ਇੱਕ ਸਿੰਸੀਅਰ ਵਲੰਟੀਅਰ ਹੈ, ਪੜ੍ਹਿਆ ਲਿਖਿਆ, ਜਨਰਲ ਸਰਜਨ ਹੈ, ਸਮਾਜ ਸੇਵੀ ਹੈ, ਸਮਰੱਥ ਹੈ, ਪਰਿਵਾਰ ਸਾਰਾ ਇਨਵੋਲਵਡ ਹੈ। ਔਰ ਵੱਡੀ ਗੱਲ ਹੈ ਕਿ ਜੇ ਹੁਣ ਦੇਖੀਏ ਤਾਂ ਲੋਕ ਸਭਾ ਦੇ ਕੈਂਡੀਡੇਟ ਜਿਹੜੇ ਨੇ, ਕਰੀਬ ਕਰੀਬ ਪੰਜ ਛੇ ਪਾਰਟੀਆਂ ਇੱਥੋਂ ਲੜਨਗੀਆਂ, ਫੋਰ ਫਾਈਵ ਕੈਂਡੀਡੇਟਸ ਜਿਹੜੇ ਮਜ਼ਬੂਤ ਆਉਣਗੇ ਔਰ ਉਹਨਾਂ ਦੇ ਵਿੱਚੋਂ ਮੋਸਟਲੀ ਜਿਹੜੇ ਹੈਗੇ ਉਹਨਾਂ ਨੇ ਕੈਂਡੀਡੇਟ ਜਿਹੜੇ ਉਹ ਸਵਰਨ ਸਮਾਜ ਦੇ ਦੇਣੇ। ਔਰ ਆਮ ਆਦਮੀ ਪਾਰਟੀ ਅਗਰ ਮੈਨੂੰ ਟਿਕਟ ਦਿੰਦੀ ਹੈ ਤੇ ਮੈਂ ਇੱਕ ਵੱਡੇ ਵਰਗ ਦੀ, ਵੱਡੇ ਸਮਾਜ ਦੀ ਜਿਹੜੀ ਹੈਗੀ ਉਹ ਉਹਨਾਂ ਦੀ ਜਿਹੜੀ ਹੈਗੀ ਹੈ ਪੋਲਰਾਈਜੇਸ਼ਨ ਕਰਵਾ ਕੇ ਬੜੇ ਆਰਾਮ ਨਾਲ ਜਿਹੜਾ ਹੈਗਾ ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਜਿੱਤ ਹਾਸਲ ਕਰਾਂਗੇ।
ਸਰ, ਜੇਕਰ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤੇ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਜੇਲ੍ਹ 'ਚ ਨੇ। ਕੁਝ ਸਮਾਂ ਪਹਿਲਾਂ ਮੰਤਰੀ ਅਤੀਸ਼ੀ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਆ ਕਿ ਉਹਨਾਂ ਨੂੰ ਇਸ ਗੱਲ ਦਾ ਖਦਸ਼ਾ ਲੱਗ ਰਿਹਾ ਵਾ ਕਿ ਰਾਸ਼ਟਰਪਤੀ ਸ਼ਾਸਨ ਵੀ ਦਿੱਲੀ ਦੇ ਵਿੱਚ ਲੱਗ ਸਕਦਾ ਵਾ, ਸਰਕਾਰ ਨੂੰ ਸੁੱਟਣ ਦੀ ਸਾਜ਼ਿਸ਼ ਵੀ ਹੋ ਸਕਦੀ ਹੈ। ਸਰ, ਕਿੱਦਾਂ ਲੱਗਦਾ ਤੁਹਾਨੂੰ? ਕਿਉਂਕਿ ਤੁਸੀਂ ਤਾਂ ਪੁਰਾਣੇ ਦੌਰ ਦੇ ਵਿੱਚ ਚੱਲਦੇ ਆ ਰਹੇ ਹੋ, ਆਮ ਆਦਮੀ ਪਾਰਟੀ ਦੀ ਇੰਟਰਨਲ ਪੋਲਿਟਿਕਸ ਬਾਰੇ ਤਾਂ ਤੁਹਾਨੂੰ ਚੰਗੀ ਤਰ੍ਹਾਂ ਪਤਾ ਵਾ। ਇਸ ਸਮੇਂ ਨੂੰ ਲੈ ਕੇ ਸਰ, ਹਾਲਾਤਾਂ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਇਸ ਸਮੇਂ ਜਿਹੜੀ BJP ਦੀ ਤਾਨਾਸ਼ਾਹੀ ਸਰਕਾਰ, ਮੋਦੀ ਸਾਹਿਬ ਤਾਨਾਸ਼ਾਹ ਬੈਠੇ ਨੇ, ਉਹਨਾਂ ਦਾ ਮਕਸਦ ਹੈਗਾ ਕਿ ਜਿਹੜਾ ਆਪੋਜੀਸ਼ਨ ਹੈ ਬਿਲਕੁਲ ਖਤਮ ਕੀਤੀ ਜਾਏ। ਔਰ ਦੇਖੋ, ਲੋਕਤੰਤਰ ਜਿਹੜਾ ਹੈਗਾ ਇਸ ਤਰ੍ਹਾਂ ਨਹੀਂ ਚੱਲਦਾ। ਲੋਕਤੰਤਰ ਜਿਹੜੀ ਮੌਕੇ ਦੀ ਸਰਕਾਰ ਹੈ ਔਰ ਲੋਕਤੰਤਰ ਦੇ ਵਿੱਚ ਹੀ ਜਿਹੜੀ ਆਪੋਜੀਸ਼ਨ ਹੈ ਸਟਰੋਂਗ ਹੋਏਗੀ ਤਾਂ ਹੀ ਅੱਛਾ ਲੋਕਤੰਤਰ ਜਿਹੜਾ ਹੈਗਾ, ਅੱਛੀ ਸਰਕਾਰ ਕੰਮ ਕਰ ਸਕਦੀ ਹੈ। ਪਰ ਇਹਨਾਂ ਦੀ ਇਹ ਸੋਚ ਹੈਗੀ ਕਿ ਅਸੀਂ ਦੂਸਰੇ ਨੂੰ ਇੱਥੇ ਰਹਿਣ ਹੀ ਨਹੀਂ ਦੇਣਾ ਹੈਗਾ।
ਔਰ ਦਿੱਲੀ ਦੇ ਵਿੱਚ ਦੇਖੋ ਵੀ 17 ਦੇ ਵਿੱਚੋਂ 67, ਫਿਰ 17 ਦੇ ਵਿੱਚੋਂ 62 ਐਮਐਲਏ, ਐਡੀ ਵੱਡੀ ਮੈਜੋਰਟੀ ਦੇ ਨਾਲ ਦਿੱਲੀ ਦੇ ਲੋਕਾਂ ਨੇ ਮੈਂਡੇਟ ਦਿੱਤਾ ਹੋਏ ਤੇ ਉਸ ਸਰਕਾਰ ਨੂੰ ਤੁਸੀਂ ਉੱਥੋਂ ਦੇ ਚੀਫ ਮਿਨਿਸਟਰ ਨੂੰ ਬਿਨਾਂ ਕਿਸੇ ਸਬੂਤ, ਬਿਨਾਂ ਕਿਸੇ ਇਨਵੋਲਵਮੈਂਟ ਤੋਂ ਤੁਸੀਂ ਬਦੋ ਬਦੀ ਉਹਨੂੰ ਜੇਲ੍ਹ ਦੇ ਵਿੱਚ ਭੇਜ ਦਿੰਦੇ ਹੋ ਤੇ ਬਾਕੀ ਉਹਨਾਂ ਦੇ ਮੰਤਰੀਆਂ ਦੇ ਵੀ ਜਿਹੜੇ ਈਡੀ ਰੇਡ ਹੋ ਰਹੇ ਆ, ਬਾਕੀ ਮੰਤਰੀਆਂ ਨੂੰ ਜੇਲ੍ਹਾਂ ਦੇ ਵਿੱਚ ਡੱਕਿਆ ਹੋਇਆ ਔਰ ਹੁਣ ਸਾਜ਼ਿਸ਼ ਚੱਲ ਰਹੀ ਹੈ ਕਿ ਅਸੀਂ ਜਿਹੜੀ ਹੈਗੀ ਉੱਥੇ ਰਾਸ਼ਟਰਪਤੀ ਸ਼ਾਸਨ ਜਿਹੜਾ ਲਾਗੂ ਕਰ ਦੇਵਾਂਗੇ। ਔਰ ਦੇਖੋ, ਇਹ ਬਿਲਕੁਲ ਭਾਰਤ ਦੇ ਲੋਕ ਸਮਝਦੇ ਆ ਕਿ ਬਿਲਕੁਲ ਤਾਨਾਸ਼ਾਹੀ ਹੈ। ਇਹਦਾ ਜਵਾਬ ਲੋਕ ਜਿਹੜੇ ਉਹਨਾਂ ਨੂੰ 2024 ਦੀਆਂ ਇਲੈਕਸ਼ਨਾਂ ਦੇ ਵਿੱਚ ਦੇਣਗੇ।
ਸਰ, ਚੋਣਾਂ ਨੂੰ ਲੈ ਕੇ ਜਿਹੜਾ ਵਾ ਜ਼ਿਲ੍ਹੇ ਦੇ ਜਿਹੜੇ ਨਵੇਂ ਪੁਰਾਣੇ ਵਲੰਟੀਅਰ ਨੇ, ਲੀਡਰਸ ਨੇ, ਉਹਨਾਂ ਨੂੰ ਕੋਈ ਖਾਸ ਸੰਦੇਸ਼ ਦੇਣਾ ਚਾਹੋਗੇ?
ਬਿਲਕੁਲ, ਮੈਂ ਸਾਰਿਆਂ ਨੂੰ ਇਹ ਬੇਨਤੀ ਕਰਦਾ ਕਿ ਦੇਖੋ, ਭਗਵੰਤ ਮਾਨ ਜੀ ਨੇ 2 ਸਾਲਾਂ ਦੇ ਵਿੱਚ ਪੰਜਾਬ ਦੇ ਵਿੱਚ ਬਹੁਤ ਵੱਡੇ ਕੰਮ ਕੀਤੇ, ਬਹੁਤ ਵੱਡੀ ਡਿਵੈਲਪਮੈਂਟ ਕਰਾਈ ਹੈ ਔਰ ਸਾਡੇ ਵਲੰਟੀਅਰ ਜਿਹੜੇ ਨੇ ਉਹ ਘਰ ਘਰ ਜਾ ਕੇ ਆਮ ਆਦਮੀ ਪਾਰਟੀ ਦੀਆਂ ਉਪਲਬਧੀਆਂ ਜਿਹੜੀਆਂ ਨੇ ਉਹ ਘਰ ਘਰ ਜਾ ਕੇ ਦੱਸਣਗੀਆਂ। ਲੋਕਾਂ ਨੂੰ ਉਪਲਬਧੀਆਂ ਬਾਰੇ ਪਤਾ ਵੀ ਹੈ। ਸਭ ਤੋਂ ਪਹਿਲਾਂ ਜਿਹੜਾ ਹੈਗਾ ਬਿਜਲੀ ਦੇ ਬਿੱਲ ਨਹੀਂ ਆ ਰਿਹਾ, 80% ਲੋਕਾਂ ਨੂੰ ਬਿਜਲੀ ਦਾ ਬਿੱਲ ਨਹੀਂ ਆ ਰਿਹਾ। ਔਰ ਸਕੂਲਾਂ ਦੇ ਵਿੱਚ ਬਹੁਤ ਅੱਛਾ ਪ੍ਰਬੰਧ ਕੀਤਾ, ਸਰਕਾਰੀ ਸਕੂਲਾਂ ਨੂੰ ਅਪਲਿਫਟ ਕੀਤਾ ਜਾ ਰਿਹਾ ਹੈਗਾ, ਗਰੀਬ ਦੇ ਬੱਚਿਆਂ ਲਈ ਅੱਛੇ ਅੱਛੇ ਸਕੂਲ ਜਿਹੜੇ ਤਿਆਰ ਕੀਤੇ ਜਾ ਰਹੇ ਨੇ। ਸਰਕਾਰੀ ਹਸਪਤਾਲਾਂ ਦੇ ਵਿੱਚ ਸਾਰੇ ਦੇ ਸਾਰੇ ਟੈਸਟ ਮੁਫਤ ਹੁੰਦੇ ਆ, ਉੱਥੇ ਦਵਾਈਆਂ ਮੁਫਤ ਮਿਲਦੀਆਂ, ਇਲਾਜ ਮੁਫਤ ਹੁੰਦਾ। ਉਹਦੇ ਨਾਲ ਨਾਲ ਕਰੀਬ ਕਰੀਬ ਕਾਫੀ ਜਿਹੜੇ ਨੇ ਮੁਹੱਲਾ ਕਲੀਨਿਕ ਵੀ ਜਿਹੜੇ ਖੁੱਲ੍ਹ ਗਏ ਨੇ ਤੇ ਸਰਕਾਰੀ ਨੌਕਰੀਆਂ ਜਿਹੜੀਆਂ, ਵੱਡੀ ਉਪਲਬਧੀ ਹੈ ਕਿ 2 ਸਾਲਾਂ ਦੇ ਵਿੱਚ ਹੀ ਜਿਹੜੀ ਹੈ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ 45,000 ਜਿਹੜੀਆਂ ਸਰਕਾਰੀ ਨੌਕਰੀਆਂ ਬੱਚਿਆਂ ਨੂੰ ਦਿੱਤੀਆਂ ਨੇ, ਉਹਨਾਂ ਬੱਚਿਆਂ ਨੂੰ ਜਿਹੜੇ ਬੱਚੇ ਯੋਗ ਸੀ, ਬਿਨਾਂ ਕਿਸੇ ਦੀ ਸਿਫਾਰਸ਼ ਤੋਂ, ਬਿਨਾਂ ਕੋਈ ਰਿਸ਼ਵਤ ਤੋਂ। ਇਹ ਬਹੁਤ ਵੱਡੀ ਉਪਲਬਧੀ ਹੈ। ਔਰ ਕਿਸਾਨਾਂ ਲਈ ਵੀ ਬਹੁਤ ਵੱਡਾ ਕੰਮ ਕਰ ਰਹੇ ਨੇ। ਉਹਨਾਂ ਦੀ ਮੰਡੀਆਂ ਦੇ ਵਿੱਚ ਜਿਹੜਾ ਹੈਗਾ ਉਸੇ ਤਰ੍ਹਾਂ ਚੁੱਕਿਆ ਜਾਂਦਾ ਹੈਗਾ, ਜਿਹੜਾ ਅਨਾਜ ਚੁੱਕਿਆ ਜਾਂਦਾ। ਉਹਦੇ ਨਾਲ ਨਾਲ ਜਿਹੜਾ ਹੈਗਾ ਕਿ ਪਾਣੀ ਜਿਹੜਾ ਹੈਗਾ ਪੰਜਾਬ ਦੇ ਵਿੱਚ ਜਿਹੜੀ ਪਾਣੀ ਦੀ, ਉਹ ਦਰਿਆਈ ਪਾਣੀ ਜਿਹੜਾ ਹੈਗਾ ਉਹ ਨਾਲਿਆਂ ਦੇ ਥਰੂ, ਟੇਲਾਂ ਦੇ ਥਰੂ ਜਿਹੜੇ ਕਿਸਾਨਾਂ ਦੇ ਹਰ ਕਿਆਰੇ ਤੱਕ ਪਹੁੰਚੇਗਾ। ਸਰਕਾਰੀ ਨੌਕਰੀਆਂ ਦੀ ਵਿਵਸਥਾ ਬਹੁਤ ਅੱਛੀ ਹੋ ਰਹੀ ਹੈ, ਸਰਕਾਰੀ ਡਿਪਾਰਟਮੈਂਟ ਦੀ ਵਿਵਸਥਾ ਬਹੁਤ ਹੋ ਰਹੀ ਹੈ ਔਰ ਭ੍ਰਿਸ਼ਟਾਚਾਰ ਜਿਹੜਾ ਹੈਗਾ ਉਹ ਪੰਜਾਬ ਦੇ ਵਿੱਚੋਂ ਖਤਮ ਕੀਤਾ ਜਾ ਰਿਹਾ। ਭ੍ਰਿਸ਼ਟਾਚਾਰ ਖਤਮ ਲਈ ਸਪੈਸ਼ਲ ਨੰਬਰ ਜਿਹੜੇ ਹੈਗੇ ਉਹ ਜਾਰੀ ਕੀਤੇ ਗਏ ਨੇ, ਅਗਰ ਕਿਸੇ ਨੂੰ ਕੋਈ ਲੱਗਦਾ ਤੇ ਉਸ ਨੰਬਰ 'ਤੇ ਤੁਸੀਂ ਕਾਲ ਕਰ ਸਕਦੇ ਹੋ।
ਸੋ ਗੱਲਬਾਤ ਲਈ ਧੰਨਵਾਦ। ਇਹ ਸਨ ਆਮ ਆਦਮੀ ਪਾਰਟੀ ਦੇ ਸੀਨੀਅਰ ਨੇਤਾ ਔਰ ਸ਼ੁਰੂਆਤੀ ਦਿਨਾਂ ਦੇ ਵਿੱਚ ਜਦੋਂ ਪੰਜਾਬ 'ਚ ਆਮ ਆਦਮੀ ਪਾਰਟੀ ਦਾ ਇੱਕ ਸੰਗਠਨਾਤਮਕ ਢਾਂਚਾ ਖੜ੍ਹਾ ਕੀਤਾ ਗਿਆ ਤਾਂ ਉਸ ਦੌਰ ਦੇ ਇਹ ਮੈਂਬਰ ਨੇ। ਪਾਰਟੀ ਨੇ ਵੀ ਸਿਆਣਪ ਕਰਦੇ ਹੋਏ, ਸੂਝ-ਬੂਝ ਕਰਦੇ ਹੋਏ ਇਹਨਾਂ ਨੂੰ ਰਿਕਵੈਸਟ ਕਰਕੇ ਦੁਬਾਰਾ ਇਹਨਾਂ ਦੀ ਘਰ ਵਾਪਸੀ ਕਰਵਾਈ ਆ ਔਰ ਇਹਦੇ ਨਾਲ ਸਮੁੱਚੇ ਗੁਰਦਾਸਪੁਰ ਜ਼ਿਲ੍ਹੇ ਦੇ ਸਿਆਸੀ ਸਮੀਕਰਨ ਵੀ ਬਦਲਣੇ ਸ਼ੁਰੂ ਹੋ ਗਏ ਆ।
ਡਾਕਟਰ ਸਾਹਿਬ ਨੇ ਲੋਕ ਸਭਾ ਦੀ ਟਿਕਟ ਦਾ ਆਪਣਾ ਦਾਅਵਾ ਜਿਹੜਾ ਵਾ, ਉਹ ਬੜੇ ਮਜ਼ਬੂਤ ਤੱਥਾਂ ਦੇ ਨਾਲ ਪੇਸ਼ ਕੀਤਾ ਵਾ ਔਰ ਗੱਲਬਾਤ ਦੌਰਾਨ ਡਾਕਟਰ ਸਾਹਿਬ ਨੇ ਇਹ ਵੀ ਕਿਹਾ ਵਾ ਕਿ ਬੀਜੇਪੀ ਦੀ ਜਿਹੜੀ ਤਾਨਾਸ਼ਾਹੀ, ਉਹਨੂੰ ਲੋਕ ਵੋਟ ਦੇ ਰਾਹੀਂ ਜਵਾਬ ਦੇਣਗੇ। ਸੋ ਬਾਕੀ ਤਮਾਮ ਖਬਰਾਂ ਲਈ ਤੁਸੀਂ ਜੁੜੇ ਰਹੋ ਆਪਣੇ ਇਸ news channel Express news net ਦੇ ਨਾਲ। ਮੈਂ ਸੀਨੀਅਰ ਕੈਮਰਾਮੈਨ ਜਸਜੀਤ ਸਿੰਘ ਜਾਨੂ ਦੇ ਨਾਲ ਤੁਹਾਡਾ ਆਪਣਾ ਰਜੇਸ਼ ਪੰਡਤ। ਧੰਨਵਾਦ।